ਸਾਡਾ ਰੱਬ ਦੀ ਕਿਰਪਾ ਨਾਲ ਝੋਨਾ ਵੀ ਵਧੀਆ ਹੋ ਗਿਆ ਤੇ ਕਣਕ ਵੀ ਠੀਕ ਖੜੀ ਆ। ਉਹ ਬਾਈ ਆਈ ਜਾਂਦਾ ਵਾਹਣ ਵਾਲਾ, ਆਪਾਂ 1000 1500 ਵੱਧ ਕੇ ਜੇ ਦਿੰਦਾ ਆਪਾਂ ਨੂੰ ਵਾਹਣ, ਆਪਾਂ ਰੱਖ ਲਈਏ, ਆਪਾਂ ਨੂੰ ਪੜਤੇ ਚ ਰਹੂਗਾ।
ਉਹ ਜਾ, ਤੇਰੀ ਪੜ੍ਹਾਈ ਖੂਹ ਚ ਐ। ਐਵੇਂ 1000 1500 ਵੱਧ ਕੇ ਰੱਖ ਲਗੇ? ਉਹਦੇ ਨਾਲ ਗੱਲ ਮੈਂ ਕਰੂੰਗਾ, ਤੈਨੂੰ ਗੱਲ ਗੁੱਲ ਨਹੀਂ ਕਰਨੀ ਆਉਂਦੀ, ਤੂੰ ਚੁੱਪ ਰਹੀਂ। ਆਪਾਂ ਵਾਹਣ ਉਸੇ ਰੇਟ 'ਚ ਹੀ ਰੱਖਣਾ, ਅੱਬਲ ਆਪਾਂ ਘਟਾਵਾਂਗੇ। ਉਹਦੇ ਮੂਹਰੇ ਨਾ ਕਹੀਂ ਸਾਡੀ ਫਸਲ ਹੀ ਨਹੀਂ ਹੋ ਗਈ, ਐ ਹੋ ਗਈ, ਮੈਂ ਆਪੇ ਗੱਲ ਕਰੂੰਗਾ। ਅੱਜ ਕਿਵੇਂ ਖੇਤ ਗੇੜੇ ਮਾਰੇ ਬਾਈ?
ਉਹ ਅੱਜ ਮੈਂ ਵਿਹਲਾ ਜਿਹਾ ਸੀਗਾ, ਮੈਂ ਕਿਹਾ ਖੇਤ ਗੇੜਾ ਕੱਢ ਆਈਏ। ਤੇ ਬਾਕੀ ਤੁਸੀਂ ਦੱਸਿਆ ਹੀ ਨਹੀਂ ਵਾਹਣ ਯਾਰ ਠੇਕੇ ਤੇ ਗਾਂਹ ਨੂੰ ਰੱਖਣਾ ਕਿ ਨਹੀਂ ਰੱਖਣਾ, ਫਸਲ ਫੁਸਲ ਕਿਵੇਂ ਹੋਈ ਆ?
ਫਸਲ ਤਾਂ ਬਾਈ ਸਾਡੇ ਤੇ ਨਾ ਐਤਕੀਂ ਤਾਂ ਯਾਰ ਸਾਰਾ ਸਾਲ ਹੀ ਮਾੜਾ ਚੜ੍ਹਿਆ। ਝੋਨਾ ਵੀ ਠੀਕ ਠਾਕ ਸੀ, ਕਣਕ ਵੀ ਖਤਮ ਜੀ ਹੈ ਬਾਈ। ਵਾਹਣ ਤਾਂ ਬਾਈ ਅਸੀਂ ਰੱਖ ਲਾਂਗੇ, ਪਰ ਰੱਖਾਂਗੇ ਉਸੇ ਰੇਟ ਹੀ ਆ।
ਉਸੇ ਰੇਟ ਤਾਂ ਦੇਣਾ ਔਖਾ ਯਾਰ, ਐਤਕੀਂ ਕਿੱਲੇ ਦਾ 4000 ਰੁਪਈਆ ਵਧ ਗਿਆ, ਪਰ ਤੁਹਾਡੇ ਕੋਲੇ 84 ਨੂੰ ਸੀ, ਜੇ ਤੁਸੀਂ ਰੱਖਣੀ ਆ, ਫਸਲ ਵੀ ਘੱਟ ਹੋਈ ਆ, ਤੁਸੀਂ 85 ਨੂੰ ਰੱਖ ਲਿਓ।
ਕਿਉਂ ਬਾਈ ਐਵੇਂ ਮਾਰੀ ਜਾਂਦਾ ਯਾਰ, ਮੈਂ ਵੀ ਇਸੇ ਪਿੰਡ 'ਚ ਹੀ ਰਹਿਣਾ, ਕਿੱਥੇ 4000 ਰੁਪਈਆ ਵਧਿਆ? ਅਸੀਂ ਤਾਂ ਬਾਈ ਉਸੇ ਰੇਟ 'ਚ ਵਾਹਣ ਰੱਖਣਾ ਹੈ। ਜੇ ਇਰਾਦਾ ਹੈਗਾ ਤਾਂ ਦੇ ਦੇ, ਜੇ ਬਾਈ ਤੇਰਾ 4000 ਵੱਧ ਕੇ ਲੱਗਦਾ ਤਾਂ ਉਹਦਾ ਵਾਹਣ ਲਾ ਦੇ ਬਾਈ।
ਹੈਲੋ ਜਿੰਦਰ, ਉਹ ਕਿਵੇਂ ਕਰਨਾ, ਵਾਹਣ ਰੱਖਣਾ ਫਿਰ? ਆ ਜਾ, ਆ ਜਾ ਫਿਰ, ਸਾਈ ਲੈ ਕੇ ਆ ਜਾ। ਠੀਕ ਆ, ਠੀਕ ਆ, ਆ ਜਾ।
ਇਹ ਕਿੰਨੇ ਨੂੰ ਆਂਦਾ ਬਾਈ?
ਉਹੀ 4000 ਵੱਧ ਕੇ 88 ਨੂੰ ਰੱਖਦਾ।
ਉਹ ਜਿੰਦਰੋਂ ਸੰਧੂਆਂ ਦਾ?
ਹਾਂ।
ਆਹ ਲੈ ਫੜ ਬਾਈ, ਆਪਣਾ 90 ਨੂੰ ਹੋ ਗਿਆ। ਜਿੰਦਰ ਨੂੰ ਵੱਧ ਕੇ ਨਹੀਂ ਮੈਂ ਠੇਕਾ ਲੈਣ ਦਿੰਦਾ ਗਾ।
ਬਸ ਠੀਕ ਆ ਫਿਰ, ਚੰਗਾ।
ਉਹ ਕੰਜਰਾ, ਘਰ ਦੇ ਘੱਟ ਨਹੀਂ ਜੰਮਿਆ, ਜਦੋਂ ਅਗਲਾ 1000 ਵੱਧ ਕੇ ਦਿੰਦਾ ਸੀ ਲੈ ਲੈਂਦਾ। ਤੇਰੀ ਸਿਆਣਪ ਨੇ ਸਿੱਧਾ 6000 ਠੇਕਾ ਵਧਾਤਾ। ਜੈਤੋ ਇੰਨੀਆਂ ਰੇਲ ਗੱਡੀਆਂ ਲੰਘਦੀਆਂ, ਤੂੰ ਨਹੀਂ ਕਿਸੇ ਥੱਲੇ ਆਉਂਦਾ, ਲੋਕ ਵੀ ਆ ਕੇ ਮਰੀ ਜਾਂਦੇ ਆ।
ਮੈਨੂੰ ਆਇਆ ਸੀ ਖਬਰਾਂ ਮੰਨ ਜੇ।
ਮਨਾ ਲਿਆ ਫਿਰ ਤੂੰ।